ਜਦੋਂ ਉਹਦੇ ਕੋਠਿਆਂ 'ਚ ਜਿੱਤਿਆ ਸੀ
ਇਹ ਬਾਈ ਜਿਹੜਾ ਅ, ਕੋਠਾ ਜਿੱਤਿਆ ਸੀਗਾ,
ਸੁਖਾਨੰਦ,
ਹਾਂਜੀ,
ਸੁਖਾਨੰਦ ਦੇ ਕੋਠਾ ਜਿੱਤਿਆ ਸੀ, ਇਹ ਉਹਦਾ ਪਿਓ ਹੈਗਾ।
ਇਹ ਉਹਦਾ ਪਿਓ
ਭਾਈ ਰੂਪੇ ਦੇ ਕੋਠੇ ਆਇਆ ਤਾਂ
ਭਾਈ ਰੂਪੇ ਦੇ ਕੋਠੇ ਆ।
ਉਹ ਛੋਟੇ ਬਹੁਤ ਸਾਹ ਵਾਲ ਤੇਰਾ ਆ ਠੀਕ ਹੈ ਜੀ।
ਕਾਲੇ ਕਬੂਤਰ ਹੀ
ਕਰੋ ਸ਼ੌਂਕ ਤੇ ਮਿਲਦੇ ਆ।
ਚੱਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ ਵਾਲਾ। ਅੱਜ ਦਿਖਾਉਣੇ ਆ ਨਵੇਂ ਬਲੌਗ 'ਚ ਗੱਗੂ ਦੇ ਵੱਡੇ ਕਬੂਤਰ।
ਗੱਗੂ ਢਲਮ ਵਾਲੇ ਦੇ ਵੱਡੇ ਜਾਨਵਰ ਜਿਹੜੇ ਵੇਖੇ ਸੀ, ਉਹਨਾਂ ਦੇ ਮਾਂ ਪਿਓ ਵੀ ਨੇ ਵੀ ਉੱਡਣ ਵਾਲੇ ਦਿਖਾਏ ਸੀ ਆਪਾਂ। ਹੁਣ ਵੀ ਨਾ ਵੱਡੇ ਜਾਨਵਰ ਵੀ ਬਾਈ ਨੇ ਕੀ ਤੋਂ ਲਿਆਂਦੇ ਆ, ਕਿਵੇਂ ਆ, ਕਿਹੜੇ ਕਬੂਤਰ ਆ, ਕਿਹੜੇ ਕਿਹੜੇ ਉੱਡਦੇ ਆ। ਹਾਂਜੀ ਬਾਈ, ਲਿਆਓ।
ਆ ਬਾਈ ਕਬੂਤਰ ਆਪਣਾ ਬੰਤ ਕੇ ਵਾਲਾ ਬਾਈ।
ਬੰਤ ਗਿਆ
ਹਾਂ, ਇਹ ਜਾਣੀ ਕਿ ਉਹ ਕਬੂਤਰ ਦਾ ਪੱਠਾ ਬਾਈ। ਆਪਾਂ ਕੋਲੇ ਕਬੂਤਰੀ ਆਈ ਸੀ ਉਸਤਾਦ ਕੋਲੋਂ, ਬਾਈ ਕੋਲੋਂ, ਰਮਣੇ ਕੋਲੋਂ।
ਠੀਕ ਆ।
ਤੇ ਹਾਂ, ਤੇ ਬਾਈ, ਹਾਂ ਬਾਈ ਕੋਲੋਂ ਆਈ ਸੀਗੀ, ਅ, ਬਾਈ ਗਰਵਾਜ ਕੋਲੋਂ ਆਈ ਸੀ ਕਬੂਤਰੀ ਉਹ, ਤੇ ਚੱਲ ਆਪਾਂ ਲਿਆਂਦੀ ਸੀ ਬਾਈ ਬਾਈ ਤੋਂ, ਤੇ ਉਹਦਾ ਪੱਠਾ ਇਹ।
ਰਮਣਾ ਬੁਰਜ ਬਈ, ਉਸਤਾਦ ਮੰਨ ਦਾ ਮੁੰਡਾ ਗੱਗੂ ਨੂੰ ਪੱਠਾ।
ਤੇ ਜਿਹੜਾ ਉਹਦੇ ਨਾਲ ਇਹਦਾ ਪਿਓ ਆ ਬਾਈ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜਾ ਕਬੂਤਰ ਆ ਉਹ।
ਤੇ ਇਹਨਾਂ ਦੇ ਕਿਵੇਂ ਉੜਦੇ ਉੜਦੇ ਪੂਰੀ ਆ ਬਈ?
ਹਾਂ, ਬਹੁਤ ਸੋਹਣਾ ਉੱਡਿਆ ਬਾਈ ਆਪਣੇ ਕੋਲੇ, ਪੱਧਰੇ ਉੱਡਦੇ ਆ ਕਬੂਤਰ ਇਹ, ਬਾਹਲਾ ਨਾ ਉੱਚਾ ਜਾਂਦੇ ਆ, ਯਾਨੀ ਸ- ਵਿਚਾਲੇ ਜਿਹੇ ਉੱਡਦੇ ਆ, ਵਧੀਆ ਉੱਡਦੇ ਆ, ਬਹੁਤ ਸੋਹਣੇ ਉੱਡਦੇ ਆ।
ਠੀਕ ਆ।
ਤੇ ਆਪਣੇ ਜਿਹੜੇ ਜਾਨਵਰ ਉਧਰ ਜਿੱਤੇ, ਉਹਨਾਂ ਦਾ ਮਾਂ ਪਿਓ ਹੈਗਾ?
ਹਾਂ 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 ਇਹ ਬਾਈ ਆਪਣਾ ਬੱਚਾ ਨਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ ਤੇ ਅਸੀਂ ਰੋਕ ਲਿਆ ਸੀਗਾ।
ਰੋਕ ਲੈ, ਰੋਕਿਆ ਵਾ ਇਹ ਬਈ।
ਹਾਂ, ਤੇ ਯਾਨੀ ਕਿ ਇਹਦੇ ਪੁੱਤ ਵੀ ਐਤਕੀ ਕਢਾਏ ਆ, ਬਹੁਤ ਸੋਹਣੇ ਉੱਡੇ ਆ।
ਠੀਕ ਹੈ ਜੀ, ਰੋਕਿਆ ਵਾ ਜਾਨਵਰ ਆ ਬਈ ਇਹ।
ਆਹ ਕਬੂਤਰ ਆ ਬਾਈ ਜਿਹਦਾ ਜਾਂ ਜਿਹਦਾ ਪੁੱਤ ਸੀ ਬਾਈ ਉਹ, ਆਹ ਉਹਦਾ ਪਿਓ ਆ।
ਆਹ ਜਿਹੜਾ ਹੁਣ ਛੱਡਿਆ ਕਿਹੜੇ ਚ ਸੀ ਇਹ?
ਹਾਂਜੀ, ਆਹ ਉਹਦਾ ਪਿਓ ਆ ਇਹ ਬਾਈ
ਬੰਦ ਕਰ।
ਬੰਤ ਕਿੱਲਿਆਂ ਚੋਂ।
ਬੰਤ ਕਲਾਂ ਚੋਂ,
ਇਹ ਕਬੂਤਰ ਆ ਬਾਈ ਅਹ ਤੇਲੂ ਵਾਲਿਆਂ ਦਾ ਬਾਈ, ਰਾਜਨ ਵਾਲਾ।
ਤੇਲੂ ਰਾਜਨ ਕਲਾਂ ਬਈ। ਵੇਖੋ
ਠੀਕ ਆ।
ਪੈਰਾਂ ਤੇ ਬਾਈ ਇਹਨਾਂ ਦੇ
ਸੂਤ ਵੀ ਪਿਆਮੀ ਮੌਜ ਇਹਦੇ ਬਈ।
ਪਜਾਮੀ ਮੋੜ ਆ।
ਹੂੰ।
ਇਹਦੇ ਨਾਲ ਬਾਈ ਆਪਣੀ ਕਬੂਤਰੀ ਲਾਈ ਵੀ ਸੀ ਉਹ ਆਪਣੀ ਅਹ, ਬੰਤ ਕੇ ਵਾਲੀ।
ਬੰਤ ਕਲਾਂ ਬਈ।
ਹਾਂਜੀ।
ਨਾਲੇ ਆਹ ਹਰੀ ਉਹਦਾ ਸ਼ਾਹ ਅੱਖਾਂ ਦਾ ਡੱਬੇ
ਜਾਂ ਜਾ ਲਿਆ।
ਸ਼ਾਹ ਅੱਖਾਂ ਦਾ ਪਿਆ ਇਹ
ਉਹ ਜਿਹੜੇ ਉੱਧਰ ਬੰਤ ਕਲਾਂ ਕਬੂਤਰ ਹੈ, ਉਹ ਦਿਖਾਈ ਦੂਜੇ ਸ਼ਾਹ ਕਿਹੜੇ ਦਿਖਾਈ?
ਸਾਹ ਵਾਲੇ
ਸਾਧ ਵਾਲਿਆਂ ਚੋਂ, ਸਾਧ ਵਾਲਿਆਂ ਦਾ ਪਿਓ ਬਈ ਇਹ।
ਹਾਂ, ਇਹ ਸਾਧ ਵਾਲਿਆਂ ਦਾ ਕਬੂਤਰ ਆ ਬਾਈ ਇਹ।
ਸਾਧ ਵਾਲਿਆਂ ਦਾ ਪਿਓ ਆ ਸ਼ਾਹ ਕੇ ਪੱਠਿਆਂ ਦਾ।
ਹਾਂਜੀ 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 ਹਾਂਜੀ।
ਹੋਰ ਵੀ
ਠੀਕ ਹੈ, ਠੀਕ ਹੈ।
ਤੇ ਬਾਈ ਆਹ ਆਪਣਾ ਕਬੂਤਰ ਹੈਗਾ ਕਾਕੇ ਵਾਲਿਆਂ ਦੇ ਡੱਬਾ ਸ਼ਾਹ।
ਕਾਕੇ ਕਾਲੇ ਜੋ ਸ਼ਾਹ ਕਾਲੇ। ਇਹਦੀ ਉਮਰ ਉਮਰ ਬਾਬਾ ਦੀ ਬਈ
ਇਹਦੀ ਉਮਰ ਬਹੁਤ ਆ ਬਾਈ।
ਅਠਾਰਾਂ ਉੱਨੀ ਸਾਲਾਂ ਦਾ।
ਅਠਾਰਾਂ ਉੱਨੀ ਸਾਲਾਂ ਦਾ ਕਬੂਤਰ, ਵੇਖੋ ਬਈ।
ਠੀਕ ਆ।
ਤੇ ਇਹਦਾ ਕੀ ਰਿਜ਼ਲਟ ਆ ਬਈ?
ਇਹਦੇ ਅ, ਬਾਈ ਨੇ ਛੱਡੀ ਸੀ ਬਾਈ ਕਬੂਤਰੀ ਗੰਜੀ, ਤੇ ਬਾਈ ਦੱਸਿਓ
ਗੰਜੀ, ਹਾਂਜੀ।
ਇੱਕ ਗੰਜੀ ਛੱਡੀ ਸੀ, ਇੱਕ ਬਈ ਆ ਇਹਦੀ ਪੱਠੀ ਆ ਲੰਗਿਆਂ ਵਾਲੇ ਮੁੰਡੇ ਕੋਲੇ।
ਮਾੜਾ ਜਿਹਾ।
ਠੀਕ ਆ।
ਤੇ ਕਿਵੇਂ ਉੱਡੀ ਬਈ, ਜਿੱਤੇ ਬਾਈ ਜੀ?
ਹਾਂ ਹਾਂ ਜਿੱਤੇ ਆ ਬਈ। ਇਹਦੇ ਆਪਾਂ ਦੋ ਹੀ ਛੱਡਿਆ, ਮਗਰੋਂ ਇਹ ਬਾਈ ਲੈ ਗਿਆ ਸੀ।
ਦੋਵੇਂ ਹੀ ਜਿੱਤੇ ਹੈ।
ਹਾਂ ਦੋਵੇਂ।
ਠੀਕ ਹੈ, ਦੋਵੇਂ ਜਿੱਤੇ ਆ ਬਈ। ਇਹਦੇ ਪੱਠੀਆਂ ਦੋ ਛੱਡੀਆਂ।
ਠੀਕ ਆ।
ਹਾਂਜੀ
ਜਦੋਂ ਉਹਦੇ ਕੋਠਿਆਂ 'ਚ ਜਿੱਤਿਆ ਸੀ
ਇਹ ਬਾਈ ਜਿਹੜਾ ਅ, ਕੋਠਾ ਜਿੱਤਿਆ ਸੀਗਾ,
ਸੁਖਾਨੰਦ,
ਹਾਂਜੀ,
ਸੁਖਾਨੰਦ ਦੇ ਕੋਠਾ ਜਿੱਤਿਆ ਸੀ, ਇਹ ਉਹਦਾ ਪਿਓ ਹੈਗਾ।
ਇਹ ਉਹਦਾ ਪਿਓ
ਭਾਈ ਰੂਪੇ ਦੇ ਕੋਠੇ ਆਇਆ ਤਾਂ
ਭਾਈ ਰੂਪੇ ਦੇ ਕੋਠੇ ਆ।
ਉਹ ਛੋਟੇ ਬਹੁਤ ਆ, ਤਾਂ ਦਸ ਤੋਂ ਪੰਦਰਾਂ ਘਰ ਆ ਨਾ, ਵੀਹ
ਹਾਂ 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 ਹਾਂ।
ਹਾਂ ਪੱਚੀ ਕੁ ਘਰ
ਤੇ
ਪੱਚੀ ਘਰ ਆ ਬਈ, ਤੇ ਉਹਨਾਂ ਜਾਂਦੇ ਨਹੀਂ ਬਈ।
ਇਹ ਜਾਂਦੇ ਨਹੀਂ ਬਈ।
ਇਹ ਕਿਹੜਿਆਂ ਚੋਂ ਆ ਇਹ?
ਇਹ ਕਾਕੇ ਕਾਲੇ ਕਬੂਤਰਾਂ ਦਾ ਹੀ ਮਿੱਸਾ ਹੈ।
ਕਾਕੇ ਕਹਿਣਾ ਜੋ ਬਈ। ਮਿੱਸਾ ਗਏ ਨਹੀਂ ਬਈ।
ਠੀਕ ਆ।
ਇਹਦੇ ਕਿੰਨੇ ਛੱਡੇ ਬਈ ਇਹਦੇ?
ਇਹਦੇ ਆਪਾਂ ਦੋ ਹੀ ਛੱਡੇ ਆ।
ਦੋ ਹੀ ਛੱਡੇ, ਦੋਵੇਂ ਜਿੱਤੇ ਹੀ ਆ, ਦੋਵੇਂ ਜਿੱਤੇ ਹੀ ਆ ਬਈ।
ਹਾਂ, ਇੱਕ ਆਪਣਾ ਭਰਾ ਲੈ ਗਿਆ ਸੀ ਮਹਿਮੇ ਵਾਲਾ ਮੁੰਡਾ ਦੇਵ।
ਠੀਕ ਹੈ ਜੀ।
ਠੀਕ ਆ।
ਹੂੰ।
ਆ ਬਈ ਕਬੂਤਰ ਵੀ ਆਪਾਂ ਇੱਥੇ ਪਿੰਡੋਂ ਹੀ ਸੀ, ਮੁੰਡਾ ਉਹ ਤੋਂ ਲਿਆ ਸੀਗਾ ਇਹ, ਤੇ ਇਹਦੇ ਵੀ ਯਾਨੀ ਕਿ ਬੱਚੇ ਬਹੁਤ ਸੋਹਣੇ ਉੱਡੇ ਆ, ਵਧੀਆ ਉੱਡੇ ਹੈਗੇ।
ਹਾਂਜੀ।
ਤੇ ਇੱਕ ਪਹਿਲਾਂ ਬਾਜੀ ਹੋਈ ਸੀ ਬਈ ਭਗਤੇ ਭਾਈਆਂ ਨੇ ਕੋਠਿਆਂ 'ਚ,
ਠੀਕ ਆ।
ਹਾਂ ਬਈ।
ਤੇ ਉੱਥੇ ਵੀ ਆਪਣੀ ਕਬੂਤਰੀ ਜਿੱਤੀ ਸੀ, ਉਹ ਇਹਨੂੰ ਵੀ ਧੀ ਸੀਗੀ ਉਹ ਕਾਲੀਆਂ ਬਗਲਾਂ ਵਾਲੀ ਬਾਈ,
ਕਾਲੀਆਂ ਬਗਲਾਂ ਦੀ।
ਤੀਜੇ ਨੰਬਰ
ਹੂੰ।
ਤੀਜੇ ਨੰਬਰ ਤੇ ਆਈ ਸੀ ਉਹ ਕਬੂਤਰੀ। ਤੇ ਹਾਂ ਹਾਂ ਉਹ ਇਹਨੂੰ ਵੀ ਧੀ ਸੀਗੀ ਬਾਈ ਉਹ।
ਮੈਂ ਸੀਗਾ ਉੱਥੇ ਬਾਜੀ ਤੇ, ਬਹੁਤ ਸੋਹਣਾ ਉੱਡੇ ਬਈ, ਮੈਂ ਉੱਥੇ ਹੀ ਸੀਗਾ ਬਾਜੀ ਤੇ ਹੀ। ਪਤਾ ਬਹੁਤ ਨਜਾਇਜ਼ ਸੋਹਣਾ ਉੱਡੇ ਕਬੂਤਰ ਨੇ, ਜ਼ੋਰ ਬਹੁਤ ਲਾਇਆ।
ਠੀਕ ਆ।
ਹਾਂ
ਮਾਥੇ ਤੇ ਝੋਂਦੇ ਆ ਹੈ ਕਿਉਂ ਇਹ ਕੰਨੇ।
ਹੂੰ। ਆ ਬਈ ਆਪਾਂ ਤੁਹਾਨੂੰ ਉੱਧਰ ਦਿਖਾਈ ਆ ਬੱਚੇ ਇਹਨਾਂ ਦੇ, ਇਹ ਬਿੰਦਰ ਕਲਾਂ ਚੋਂ ਆ ਬਈ ਕਬੂਤਰੀ ਇਹ।
ਹਾਂ ਹਾਂ ਬਿੰਦਰ ਗਿੱਲ ਲਾਲ ਸਿਰੇ ਦਿਖਾਏ ਬਈ ਜਿਹੜੇ ਦੋ ਇੱਕੋ ਜਿਹੇ, ਉਹਨਾਂ ਦੀ ਮਾਂ ਇਹ।
ਹਾਂਜੀ ਹਾਂਜੀ, ਉਹਨਾਂ ਦੀ ਮਾਂ ਬਾਈ ਇਹ।
ਠੀਕ ਆ।
ਤੇ ਇਹਦੀ ਭੈਣ ਵੀ ਬਾਈ ਜਿੱਤੀ ਸੀਗੀ ਭੈਣੀ।
ਦੋ ਬਾਜ਼ੀਆਂ ਜਿੱਤੀ ਸੀ ਇਹਨੇ, ਇੱਕ ਭੈਣੀ ਇੱਕ ਮੋਰਾਂ ਵਾਲੀ।
ਹਾਂ, ਦੋ
ਭੈਣੀ ਤੇ ਮੋਰ ਕੱਲੀ ਰਹਿ ਗਏ।
ਮੋਰਾਂ ਵਾਲੀ ਇਹਦੀ। ਹਾਂ, ਇਹ
ਨਹੀਂ ਕੱਲੀ ਨਹੀਂ ਬਈ, ਟਾਈਮ ਕੀਤਾ ਸੀ ਦੋਹੇ ਨੇ।
ਟਾਈਮ ਕੀਤਾ
ਟਾਈਮ ਕੀਤਾ ਬਈ।
ਗੇੜੇ ਵਾਲੇ ਦਿਨ ਤੁਹਾਡੇ ਪਿੰਡ ਉੱਠ ਗਈ ਸੀ ਥਰਾਜ, ਥਰਾਜੋਂ ਮੁੜ ਕੇ ਸਾਡੇ ਘਰੇ ਵਾਪਸ ਜਾ ਵੜੀ ਸੀ ਪਿੰਡ ਬੁਰਜ।
ਠੀਕ ਹੈ।
ਠੀਕ ਆ।
ਵੀ ਉੱਥੋਂ ਜਾ ਵੜੀ ਸੀ ਵਾਪਸ ਬਾਈ, ਉਦੋਂ ਮੁੜ ਕੇ ਬਾਜੀ ਛੱਡਤੀ ਸੀ ਤੇ ਫਿਰ ਉੱਥੇ ਟਾਈਮ
ਫਿਰ ਆਪਣੇ ਤੂੰ ਘਰੇ ਹੀ ਛੱਡ ਦਾਂਗੇ ਇਹਦੇ ਕੋਲ ਲੈ
ਸੀਰੇ ਨੇ ਦੱਸਿਆ ਸੀ। ਨਹੀਂ ਇੱਥੇ ਪਿੰਡ ਲਾਏ ਵੇ ਤੇ ਫਿਰ ਮੇਰਾ ਘਰ ਤੇ ਖੇਤਾਂ 'ਚ।
ਯਾਨੀ
ਇੱਥੇ ਇੱਥੇ ਹੀ ਆ ਸਾਰੇ ਇਕੱਠੇ ਹੀ ਇੱਕ ਥਾਂ ਹੀ ਆ।
ਨਹੀਂ ਉਹਦੇ ਇੱਥੇ ਉੱਥੇ ਹੀ ਆ ਪਿੰਡ।
ਪਿੰਡ ਵੀ ਹੈਗੇ।
ਜਲਾਲ ਛੱਡੀ ਸੀਗੀ।
ਹਾਂਜੀ।
ਤੇ ਉੱਥੇ ਨਾ ਕਬੂਤਰ ਆਪਣੇ ਥੋੜ੍ਹੇ ਜਿਹੇ ਢਿੱਲੇ ਸੀ, ਥੋੜ੍ਹਾ ਵਾਇਰਸ ਆਇਆ ਸੀ, ਆਪਾਂ ਨੂੰ ਨਹੀਂ ਸੀਗਾ ਪਤਾ
ਵੈਸਾ ਆਇਆ
ਹਾਂ ਬਈ।
ਵੀ, ਯਾਨੀ ਕਹਿਣ ਦਾ ਭਾਵ ਇਹਨਾਂ 'ਚ ਵੀ ਵਾਇਰਸ ਸੀਗਾ। ਤੇ ਕਬੂਤਰੀ ਉੱਥੇ ਆਪਣੀ ਸੱਤਵੀਂ ਬਹਿ ਗਈ ਸੀ ਬਾਈ ਇਹ,
ਹੂੰ।
ਬਾਨਵੇਂ
ਠੀਕ ਆ।
ਤੇ ਬਾਨਵੇਂ ਕਬੂਤਰ ਉੱਡੇ ਸੀਗੇ।
ਠੀਕ ਆ।
ਤੇ ਵੀ ਪੰਜਾਂ ਨੇ ਟਾਈਮ ਕੀਤਾ, ਯਾਨੀ ਕਹਿਣ ਦਾ ਭਾਵ ਵੀ ਦੋ ਆ, ਪੰਜਾਂ ਬਾਅਦ ਯਾਨੀ ਕਿ ਦੋਵਾਂ ਥੱਲੇ ਬਹਿ ਗਈ ਸੀਗੀ, ਪੰਜਾਂ
ਚਾਰਾਂ ਨੇ ਬਾਜ਼ੀਆਂ ਪੰਜਾਂ ਨੇ।
ਠੀਕ।
ਥੱਲੇ ਬਹਿ ਗਈ ਸੀ ਬਾਈ, ਸੌਰੀ,
ਠੀਕ।
ਛੇਵੀਂ ਬਹਿ ਗਈ ਸੀ, ਪੰਜਾਂ 'ਚ ਬਾਜੀ ਹੋ ਗਈ, ਛੇਵੀਂ ਬਹਿ ਗਈ ਸੀ।
ਹਾਂ ਛੇਵੀਂ ਬਹਿ ਗਈ ਸੀ। ਹਾਂ, ਇਹ ਬਹੁਤ ਸੋਹਣਾ ਉੱਡੀ ਸੀ ਬਾਈ ਉੱਥੇ ਇਹ।
ਠੀਕ ਆ।
ਤੇ ਇਹ ਫਿਰ ਉਦੋਂ ਮੁੜ ਕੇ ਨਾ ਇਹ ਵੀ ਬਿਮਾਰੀ ਚ ਆ ਗਈ ਸੀ ਬਾਈ, ਆਵੇ ਹਾਲੇ ਵੀ ਧੌਣ ਟੇਢੀ ਰੱਖਦੀ ਆ ਇਹ, ਫਿਰ ਉਦੋਂ ਮੁੜ ਕੇ ਰੋਕ ਲਈ ਸੀਗੀ।
ਠੀਕ ਆ।
ਆਹ ਆਹ ਕਬੂਤਰ ਬਾਈ ਸੌ ਦਾ ਲਿਆ ਸੀ,
ਇਹਦਾ ਪਿਓ ਆ।
ਇਹਦਾ ਪਿਓ ਦੇਖੋ ਇੱਕ ਚੀਜ਼ ਹੀ ਹੈ।
ਹੂੰ।
ਠੀਕ ਹੈ ਬਈ, ਘੈਂਟ ਆ ਗੱਲ।
ਤੇ ਜਿਹੜੀ ਇਹਦੀ ਮਾਂ ਗਈ ਉਹ ਆਪਣੇ ਬਾਈ ਦੇ ਘਰੋਂ ਆਈ ਸੀ ਕਬੂਤਰੀ ਬਾਈ, ਤੇ ਉਹ ਲਾਈ ਸੀ ਕਬੂਤਰੀ,
ਹੂੰ। ਠੀਕ ਆ। ਠੀਕ।
ਕਿਵੇਂ ਉੱਡੇ ਬਈ, ਕੀ ਰਿਜ਼ਲਟ? ਬਹੁਤ ਸੋਹਣੇ।
ਵਧੀਆ ਹੀ ਉੱਡਿਆ ਬਾਈ। ਹਾਂ, ਜਦੋਂ ਉੱਥੇ ਸੱਤਵੀਂ ਬੈਠੀ ਜਿਵੇਂ ਕਬੂਤਰ ਢਿੱਲੇ ਸੀ, ਵਧੀਆ ਹੀ ਉੱਡੇ ਆ।
ਨਹੀਂ ਫੇਰ ਤਾਂ ਸੋਹਣੇ ਆ, ਉਹ ਤਾਂ ਉਵੇਂ ਹੀ ਧਰੇ ਆ।
ਹਾਂ, ਬਹੁਤ ਸੋਹਣਾ ਉੱਡਿਆ। ਆਹ ਕਬੂਤਰੀ ਬਾਈ ਜਿਹੜਾ ਆਪਣਾ ਦੋ ਬਾਜ਼ੀਆਂ ਜਿੱਤਿਆ ਵਾ ਕਬੂਤਰ, ਉਧਰ ਆਪਾਂ ਸ਼ਾਹ ਅੱਖਾਂ ਦਿਖਾਇਆ ਸੀ,
ਹਾਂ।
ਹਾਂ ਬਈ।
ਇਹ ਵੀ ਉਹਨਾਂ ਦੀ ਭੈਣ ਹੈ, ਇਹ ਵੀ ਰੋਕੀ ਵੀ ਆ।
ਇਹ ਰੋਕ ਲਈ ਬਈ।
ਹਾਂਜੀ ਹਾਂਜੀ ਬਾਈ, ਇਹ
ਕਿਹੜਿਆਂ ਚ ਸੀ ਬਈ ਇਹ?
ਇਹ ਸਾਧ ਕਾਲੇ
ਸਾਧ ਕਹਿ ਚ ਬਈ।
ਸਾਧ ਕਹਿ ਜੋ ਬਾਈ। ਹਾਂ, ਜਵਾੜੀ ਕਾਲੀ ਕਰਦੇ ਆ।
ਜਵਾੜੀ ਕਾਲੀ ਕਰ
ਦੇਖੋ ਇੱਕ ਇਹਦੀ ਭੈਣ ਹੋਰ ਆ ਬਾਈ, ਉਹ ਵੀ ਆਈ ਆ ਸੇਮ, ਫੜਿਓ
ਠੀਕ। ਸਾਧ ਕਹਿਣਾ ਜੋ ਵੀ ਕਰੋ ਦਰਸ਼ਨ। ਤਕਰੀਬਨ ਸਾਰੀਆਂ ਨਸਲਾਂ ਹੀ ਆ ਬਾਈਆਂ ਕੋਲੇ ਤੇ ਘੈਂਟ ਆ ਕੰਮ, ਸੋਹਣਾ ਕੰਮ ਇਹਨਾਂ ਦਾ ਬਾਈਆਂ ਦਾ।
ਹੂੰ।
ਆਏ ਬਾਈ, ਇੱਕੋ ਜਿਹੀਆਂ ਜਮਾਂ ਦੋਨੇ,
ਸਗੀਆਂ ਭੈਣਾਂ ਬਈ ਦੋਵੇਂ, ਰੋਕੀਆਂ ਹੋਈਆਂ ਇਹ ਦੋਵੇਂ।
ਦੋਨੇ ਹੀ ਰੋਕੀਆਂ ਹੋਈਆਂ ਬਾਈ। ਇਹ
ਠੀਕ ਆ।
ਇਹਨਾਂ ਦੀ ਖਾਸੀਅਤ ਕੀ ਹੁੰਦੀ ਹੈ ਬਈ ਯਾਰ?
ਇਹ ਇੱਕ
ਖਾਸ ਬਈ ਸਾਧ ਵਾਲੇ ਕਬੂਤਰ ਜਾਂਦੇ ਹੀ ਹੁੰਦੇ ਨੇ ਜਿਹੜੇ ਪਿਓਰ ਆ, ਤੇ ਬਾਈ ਗਰਵਾਈ ਦੇ ਘਰੋਂ ਹੀ ਆਏ ਵੇ ਆ ਦਿੱਲੀ।
ਸਾਧ ਵਾਲਿਆਂ ਦੀ।
ਜਾਂਦੇ ਨਹੀਂ ਸਾਧ ਵਾਲੇ ਹੈਂ।
ਨਹੀਂ ਅੱਖਾਂ ਇਹ ਸਾਰੇ ਹੀ ਕੱਢ
ਠੀਕ ਹੈ,
ਬਾਹਲਾ ਜ਼ੋਰ ਲਾਉਂਦੇ ਹੁੰਦੇ ਆ ਜੀ ਵੱਧ ਕੇ।
ਜਾਂਦੇ ਆ, ਇਹ ਜ਼ੋਰ ਵੀ ਇੰਨਾ ਲਾਉਂਦੇ ਗੱਲਾਂ ਹੀ ਛੱਡ ਦੋ। ਜਿੱਥੇ ਗਰਮੀ ਪੈਂਦੀ ਫਿਰ ਉੱਥੇ ਇਹੀ ਘਰੇ ਉੱਡਦੇ ਵੀ ਬਹੁਤ ਉੱਡਦੇ।
ਠੀਕ ਹੈ ਜੀ,
ਠੀਕ।
ਸਹੀ ਹੈ, ਸਹੀ ਹੈ ਬਈ।
ਵੇਖੋ
ਵੀ ਕਿਹੜੀ ਹੈ?
ਇਹ ਕਿਹੜੇ ਚ ਆ ਬਈ?
ਇਹ ਗੁਰਦੇਵ ਕੇ ਕਬੂਤਰਾਂ ਨੇ।
ਗੁਰਦੇਵ ਕਲਾਂ ਚ ਵੇਖੋ ਬਈ। ਤੇ ਇਹਦੀ ਕੀ ਖਾਸੀਅਤ ਆ ਬਈ, ਉੱਡੇ ਅੱਡੇ ਕਿਵੇਂ ਦੇ?
ਇਹਦੇ ਐਰਕੀ ਸਾਲ ਕਢਾਏ ਬਈ।
ਬਹੁਤ ਸੋਹਣੇ ਉੱਡਿਆ ਬਾਈ ਇਹ।
ਨਵੀਂ ਲਾਈ ਆ।
ਹਾਂ,
ਹਾਂ ਵੀ ਜਾਣੀ ਘਰੇ ਵਧੀਆ ਉੱਡਿਆ, ਬਾਕੀ ਬਾਹਰ ਰਿਜ਼ਲਟ ਹਲੇ ਲੈਣਾ ਵੀ ਕੀ ਕਰਨਗੇ,
ਸਹੀ ਹੈ, ਸਹੀ
ਠੀਕ ਆ।
ਸਹੀ ਹੈ।
ਵੀ ਬਹੁਤ ਸੋਹਣੇ ਉੱਡਿਆ ਘਰੇ ਤਾਂ।
ਇਹ ਸੋਹਣਾ ਉੱਡਦਾ ਗੁਰਦੇਵ ਕਲੇ ਕਬੂਤਰ ਯਾਰ।
ਠੀਕ ਆ।
ਹਾਂਜੀ ਹਾਂਜੀ।
ਹਾਂ।
ਰਾਤੀ ਆ ਵੇਖੋ ਬਈ, ਕਰੋ ਸ਼ੌਂਕ, ਦੇਖੋ ਜਾਨਵਰ ਸਾਰੇ ਕਬੂਤਰ ਹੀ ਆ ਇਹ।
ਚੱਲ ਚੱਪ ਓਏ।
ਉਰੇ ਤਾਂ ਆਇਆ।
ਆ ਵੀ ਬਾਈ ਦੇ ਕੋਲੋਂ ਆਈ ਵੀ ਆ ਬਾਈ ਕਬੂਤਰੀ ਆ, ਐਕ ਦੀ ਪੱਠੀ ਰੋਕੀ ਸੀ ਬਾਈ ਕਹਿਣੇ, ਬਾਈ ਕਿਆ
ਹਾਂਜੀ,
ਠੀਕ ਆ।
ਕੋਲੇ ਬਹੁਤ ਸੋਹਣਾ ਉੱਡੀ ਸੀ ਇਹ।
ਠੀਕ ਆ।
ਤੇ
ਕਿਹੜਿਆਂ ਚੋਂ ਇਹ ਬਈ ਰਮਣੇ?
ਤੇ ਬਾਈ ਗੁਰਬਾਜ ਦੇ ਕਰਵਾਇਆ ਸੀ ਕਬੂਤਰ ਦਿਆਲਿਆਂ ਚੋਂ ਸੀ, ਤੇ ਕਬੂ ਮਾਂ ਇਹਦੀ ਸਾਧ ਵਾਲਾ ਚ ਸੀ।
ਤੇ ਕੀ ਰਿਜ਼ਲਟ ਹੈ ਇਹਦਾ ਬਈ?
ਹੂੰ।
ਰਿਜ਼ਲਟ ਬਹੁਤ ਸੋਹਣਾ ਬਾਈ ਇਹਦਾ। ਬਾਈ ਕੋਲ ਮੈਂ ਧੱਕੇ ਨਾਲ ਹੀ ਚੱਕ ਲਿਆ, ਮੈਂ ਕਿਹਾ ਵੀ ਬਾਈ ਮੈਂ ਲੈ ਕੇ ਜਾਣੀ ਆ, ਤੇ
ਹੂੰ।
ਠੀਕ
ਬਹੁਤ ਸੋਹਣਾ ਉੱਡੀ ਸੀ। ਬਾਈ ਕਹਿੰਦੇ ਤਾਂ ਬਾਜੀ ਛੱਡਣੀ ਸੀ, ਮੈਂ ਕਿਹਾ ਵੀ ਬਾਈ ਮੈਂ ਤਾਂ ਲੈ ਕੇ ਜਾਣੀ ਆ, ਵੀ ਮੈਂ ਇਹ ਲਿਆਇਆ, ਮੈਂ ਬਸ ਯਾਨੀ ਕਿ ਰੋਕਣ ਵਾਸਤੇ ਲੈ ਕੇ ਆਇਆ।
ਠੀਕ ਹੈ, ਰੋਕ ਲਈ ਹੈ
ਹਾਂ,
ਠੀਕ ਆ।
ਨਸਲ ਵਧਾਉਣ ਵਾਸਤੇ।
ਨਸਲ ਵਧਾਉਣ ਵਾਸਤੇ।
ਠੀਕ।
ਸਹੀ ਹੈ, ਸਹੀ ਹੈ।
ਬੱਲੂ ਵਾਲੇ ਦੀ ਦਿਖਾ ਦੇ, ਟੂਸੇ ਵਾਲੇ ਦੀ।
ਇਹ ਕਿਹੜਿਆਂ ਚ ਰਾਜਨ ਕਹਿ ਲੈਂਦੇ।
ਆਹ ਰਾਜਨ ਵਾਲਿਆਂ ਚੋਂ ਬਾਈ, ਤੇ ਇਹ ਵੀ ਮੈਂ ਬਾਈ ਦੇ ਘਰੋਂ ਹੀ ਲੈ ਕੇ ਆਂਦੇ ਦੋ ਬੱਚੇ, ਇੱਕ ਇਹਦਾ ਭਰਾ ਫਿਰਦਾ ਇੱਧਰ, ਉਹ ਵੀ ਮੈਂ
ਕਾਲਜ
ਹਾਂਜੀ,
ਫੜਦਾ, ਫੜਿਓ ਬਈ। ਹਾਂ ਬਾਈ ਦਾ
ਤੇ ਕੀ ਰਿਜ਼ਲਟ ਆ ਬਈ ਇਹਨਾਂ ਦਾ ਹੈ ਰਮਣੇ?
ਇਹਦੇ ਬਈ ਦੋ ਤਾਂ ਇਹ ਲੈ ਗਿਆ ਸੀ, ਇੱਕ ਭਰਾ ਬੱਬੂ ਲੈ ਗਿਆ ਸੀ ਦਿਆਲਪੁਰੇ ਵਾਲਾ ਉਹਨਾਂ ਦਾ।
ਕਿਵੇਂ ਉੱਡੇ ਅੱਡੇ ਇਹ?
ਉਹਨੇ ਇਹਨਾਂ ਨੇ ਤਾਂ ਨਹੀਂ ਬਈ ਛੱਡੇ ਕਿਤੇ ਵੀ, ਇਹਨਾਂ ਨੂੰ ਤਾਂ ਰੱਖ ਲਏ ਬੱਚਿਆਂ ਲਈ।
ਹੂੰ।
ਹਾਂਜੀ,
ਤੇ ਉਹਨੇ ਪੰਜ ਬਾਜ਼ੀਆਂ ਛੱਡਿਆ ਸੀ ਇਹਦਾ ਭਰਾ।
ਤੇ
ਢਪਾਲੀ ਛੱਡਿਆ ਸੀ ਦੂਸਰ, ਫਿਰ ਉਹਨੇ ਰੂੜੇ ਕੇ ਛੱਡਿਆ ਸੀ, ਸਾਡੇ ਪਿੰਡ ਛੱਡਿਆ ਸੀ, ਉਹਨਾਂ ਨੇ ਜਿੱਤਿਆ ਸੀ ਉਹ।
ਜਿੱਤਿਆ ਸੀ, ਪੰਜੇ ਜਿੱਤਿਆ।
ਹਾਂ, ਤਿੰਨ ਨਹੀਂ ਨਹੀਂ ਬਈ, ਚਾਰ ਬਾਜ਼ੀਆਂ ਜਿੱਤਿਆ ਸੀ, ਇੱਕ ਹਰਿਆ ਸੀ ਯਾਰ ਕਿ ਦੂਸਰ ਦੀ ਬਾਜ਼ੀ ਰਮਾਣੇ।
ਰਮਾਣੇ ਹਾਰ ਗਿਆ ਦੂਸਰ ਦੀ, ਦੂਸਰਾ ਜੀ ਛੱਡੇ ਕਿ ਕਹਿਰਾਂ ਜੀ?
ਨਹੀਂ ਨਹੀਂ ਬਈ, ਦੋ ਕਹਿਰ ਦੀਆਂ ਛੱਡਿਆ ਸੀ, ਤਿੰਨ ਦੂਸਰਾ ਛੱਡਿਆ ਸੀ।
ਠੀਕ ਹੈ ਜੀ, ਕਰੋ ਦਾ ਇਹਨਾਂ ਦਾ ਸਕਾ ਭਰਾ, ਕਰੋ ਦਰਸ਼ਨ ਬਈ।
ਬੱਬੂ ਕੋਲੇ ਆ, ਦਿਆਲਪੁਰੇ ਵਾਲੇ ਕੋਲੇ ਭਰਾ ਇਹਨਾਂ ਦਾ।
ਬੱਬੂ ਦਿਆਲਪੁਰੇ ਕੋਲੇ।
ਉਹ ਆਪ ਤਾਂ ਬਾਹਰ ਉੱਠ ਗਿਆ ਹੁਣ।
ਠੀਕ ਹੈ ਜੀ।
ਆਹ ਬੱਬੂ ਦੇ ਘਰੋਂ ਆਇਆ ਬਾਈ ਕਬੂਤਰ, ਉਹ
ਇਹ ਵੀ ਸਗਾ ਭੈਣ ਭਰਾ ਹੈ।
ਹਾਂ, ਉਹਨੇ ਤਿੰਨ ਸਾਲ ਛੱਡਦਾ ਰਿਹਾ ਇਹਨਾਂ ਨੂੰ।
ਠੀਕ ਹੈ।
ਇਹ ਉਹਦੇ ਘਰੋਂ ਹੀ ਆਇਆ, ਜੋੜੀ ਵੀ ਲੈ ਗਿਆ ਸੀ।
ਠੀਕ ਆ।
ਕਿਹੜੇ ਚ ਬਈ ਇਹ ਦੱਸਿਆ ਸੀ?
ਇਹ ਰਾਜਨ ਕੇ ਵਾਲੇ
ਰਾਜਨ ਕਹਿਣਾ ਚੋ ਬਈ ਤਿੰਨੇ ਭੈਣ ਭਰਾ, ਤਿੰਨੇ ਹੀ ਰੋਕ ਲਏ ਗੱਗੂ ਇਹ।
ਤਿੰਨੇ ਹੀ ਰੋਕ ਲਏ ਬਾਈ ਇਹ।
ਇਹ ਇੱਕ ਤਾਂ ਦਿਆਲਪੁਰੋਂ ਲਿਆ ਸੀ, ਦੋ ਮੇਰੇ ਘਰੋਂ ਲਿਆ ਸੀ।
ਆਹ ਤਾਂ ਜਾਣੀ ਬਾਈ ਤੋਂ ਲੈ ਕੇ ਆਏ ਸੀ ਦੋਨੇ ਮੈਂ ਭੈਣ ਭਰਾ, ਇੱਕ ਝੋਲੀ ਦੇ ਸੀਗੇ ਬਾਈ ਇਹ।
ਹਾਂਜੀ,
ਤੇ ਆਹ ਬੱਬੂ ਦਿਆਲਪੁਰੇ ਵਾਲਾ ਬਾਈ, ਉਹ ਬਾਹਰ ਉੱਠ ਗਿਆ ਹੁਣ ਕੈਨੇਡਾ 'ਚ, ਤੇ ਉਹ ਤੋਂ ਲੈ ਕੇ ਆਇਆ ਸੀਗਾ।
ਠੀਕ
ਹੈਗਾ ਇੰਨਾ ਚੋਂ ਹੀ ਆ ਇਹ ਵੀ।
ਹੈ ਇਹਨਾਂ ਚੋਂ ਹੀ ਆ।
ਹਾਂ,
ਤੇ ਬਾਈ
ਸਕੇ ਹੀ ਹੈ ਇਹ ਬਈ।
ਹਾਂ, ਹੈਗੇ ਸਕੇ ਹੀ ਆ।
ਸਕੇ ਹੀ ਉਹ ਜੋੜੀ ਲੈ ਗਿਆ ਸੀ ਨਾ ਵੱਡੀ ਇਹ, ਫਿਰ ਉਹਨਾਂ ਦੇ ਘਰੋਂ ਤਿੰਨ ਪੁੱਤ ਸੀ।
ਜ਼ੋਰ ਜ਼ੋਰ ਬਹੁਤ ਲਾਉਂਦੇ ਆ ਇਹ,
ਬਹੁਤ ਲਾਉਂਦੇ ਜਾਂਦੇ ਗਏ ਵੀ ਨਹੀਂ।
ਕੱਢਦੇ ਛੰਡ ਪੂਰੀ।
ਠੀਕ ਆ।
ਹਾਂ,
ਸਹੀ ਹੈ, ਸਹੀ ਹੈ।
ਕਰੋ ਦੇਖੋ ਕਬੂਤਰ, ਕਬੂਤਰਾਂ ਬਈ ਸਾਰੇ ਦਿਖਾ ਦੇ ਕਿਰਾਂ ਗੁਰਿਆ। ਤੇ
ਬਾਕੀ ਪੱਲੇ ਬਹੁਤ ਡਾਊਨ ਡਾਊਨ ਆ
ਵੇਖੋ ਜਾਨਵਰ ਸਾਰੇ ਦਿਖਾ ਦੇ ਮਾੜੇ ਕਿਰਾਂ, ਸਾਰੇ ਦਿਖਾ ਦੇ।
ਹੂੰ। ਪੱਲੇ ਪੂਰੇ ਵੱਡੇ ਆ।
ਵੱਡੇ ਕਬੂਤਰ ਆ ਬਈ ਸਾਰੇ, ਆਹ ਵੇਖੋ। ਮੌਜਾ ਦਿਖਾ ਕੇ ਨਾ ਸੋਹਣਾ ਕਬੂਤਰ ਫੜ ਕੇ ਨਾ ਉਹਦੇ।
ਇਹ ਮੌਜੇ ਦੀ ਵੀ ਹਿਸਟਰੀ ਦੱਸ ਦਿੰਦੇ।
ਤੇ ਆਹ ਕਬੂਤਰਾਂ ਸਾਰੀਆਂ ਬਈ ਵੱਡੀਆਂ।
ਆਹ ਕਬੂਤਰੀਆਂ ਸਾਰੀਆਂ ਬਈ।
ਬਾਈ ਆ ਵੇਖਦਾ ਮੌਜਾਂ ਦਾ ਜਾਂ
ਹਾਂਜੀ,
ਆਹ ਮੌਜਾ।
ਆ ਮੌਜਾ ਬਾਈ,
ਵੇਖੋ ਜੀ।
ਹੂੰ।
ਇਹ ਨਾ ਬਾਈ ਗਰਵਾਜ ਦੇ ਘਰੋਂ ਮੈਂ ਬਾਈ ਨਾਲ ਗਿਆ ਸੀਗਾ ਰਮਣੇ ਨਾਲ, ਤੇ ਬਾਈ ਕੋਲੇ ਏਡੇ ਏਡੇ ਬੱਚੇ ਸੀਗੇ ਤੇ ਬਾਈ ਨੇ ਮੈਨੂੰ ਤਿੰਨ ਬੱਚੇ ਦਿੱਤੇ ਸੀਗੇ ਤੇ ਮੈਂ ਉਹਨਾਂ ਨੂੰ ਜਾਣੀ ਕਿ ਹੱਥੀਂ ਚੋਗਾ ਦੇ ਕੇ ਪਾਲੇ ਉਹ, ਤੇ ਉਹਨਾਂ ਚੋਂ ਇੱਕ ਬੱਚਾ ਮਰ ਗਿਆ ਸੀ ਤੇ
ਹਾਂ ਹਾਂ। ਆਹ ਵੇਖੋ ਮੌਜ ਬਈ, ਕਿੰਨਾ
ਹੂੰ।
ਦੂਜਾ ਬੱਚਾ ਗਿੱਝ ਗਿਆ ਸੀਗਾ
ਸੋਹਣਾ ਕਬੂਤਰ ਆ।
ਹਾਂ।
ਤੇ ਉਹ ਵੀ ਬੱਚਾ ਬਾਈ ਮਰ ਗਿਆ ਸੀ ਤੇ ਆਹ ਬੱਚਾ ਇੱਕ ਬਚ ਗਿਆ।
ਠੀਕ।
ਇਹ ਮੈਂ ਰੋਕ ਲਿਆ। ਬਾਈ ਨੂੰ ਮੈਂ ਕਿਹਾ ਸੀਗਾ, ਬਾਈ ਕਹਿੰਦਾ ਚਲੋ ਕੋਈ ਨਹੀਂ ਰੋਕ ਲਈ, ਤੇ ਇਹਦੇ ਬੱਚੇ ਬਹੁਤ ਸੋਹਣੇ ਉੱਡੇ ਆ ਬਾਈ, ਐਤਕੀ ਸ਼ਾਹ ਅੱਖ ਬੱਚੇ ਕੱਢਦਾ ਇਹ
ਕਿਹੜਾ ਹੈ? ਕਿਹੜਾ ਜੋ ਹੈ? ਕਿਹੜਾ
ਇਹ ਸਾਧ ਵਾਲਿਆਂ ਚ
ਸਾਧ ਵਾਲੇ ਜੀ ਬਾਈ।
ਸਾਹ ਦਾ ਨਾ ਜੋ ਮੌਜਾ ਬਈ,
ਬਾਈ ਕੋਲੇ ਜ਼ਿਆਦਾ ਸਾਧ ਵਾਲੇ ਤੇ
ਸਾਹ ਵਾਲ ਤੇਰਾ ਆ ਜਾਂਦਾ। ਠੀਕ ਹੈ ਜੀ। ਕਰੋ ਸ਼ੌਂਕ ਅਗਲੇ ਵਲੌਗ 'ਚ। ਚੈਨਲ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਵੀਡੀਓ ਦੱਬ ਕੇ।
Thank you, ਮਿਹਰਬਾਨੀ।
Thank you, ਮਿਹਰਬਾਨੀ। ਤੇ ਫੌਜੀ ਕਹਿ ਰਹੇ ਸਬਸਕ੍ਰਾਈਬ ਕਰ ਲਿਓ, ਕਹਿ ਦੇ ਉਰੇ ਕਹੀਂ ਕਹਿ ਦੇ ਯਾਰ, ਐ ਨਾ ਕਰ
ਚੈਨਲ ਸਬਸਕ੍ਰਾਈਬ ਕਰ ਲਓ ਵੀਰੇ।
ਧੰਨਵਾਦ ਬਈ।
ਕਹੀਂ ਉਰੇ ਆ
ਤੇਰਾ ਦਿਖਾ ਦੇ ਕਬੂਤਰ।
ਤਾਂ ਤੋਂ
ਆਹ ਕਬੂਤਰੀਆਂ ਬਈ ਵੱਡੀਆਂ ਰੱਖਣਾ ਵਾ ਬਾਈ ਦੀਆਂ, ਗੱਗੂ ਦੀਆਂ।
ਆ ਕਬੂਤਰ ਵੀ ਦਿਖਾ ਦੇ।
ਇੱਕ ਆ ਆ ਕਬੂਤਰ ਬਾਈ ਬਾਈ ਗਰਵਾਜ ਦੇ ਘਰੋਂ ਆਇਆ ਹੋਇਆ ਵੀ,
ਠੀਕ ਆ।
ਤੇ ਇਹਦੇ ਹੀ ਬੱਚੇ ਬਹੁਤ ਸੋਹਣੇ ਉੱਡੇ ਆ ਬਾਈ।
ਠੀਕ ਆ।
ਇਹ ਕਿਹੜੇ ਜੋ ਆ? ਚੱਲ ਕੋਈ
ਕੱਟ ਲਾ ਦੀ, ਕੱਟ ਲਾ ਦੀ
ਠੀਕ ਆ।
ਹਾਸਾ ਆ ਤਾਰ ਲਾ।
ਨਹੀਂ ਨਹੀਂ।
ਇਹ ਬਾਈ।